ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਅਸੀਂ ਦਸੰਬਰ ਦੇ ਪਹਿਲੇ ਦਿਨ ਨੂੰ ਕ੍ਰਿਸਮਸ ਦੇ ਮਹੀਨੇ ਦੀ ਸ਼ੁਰੂਆਤ ਵਜੋਂ ਮਨਾ ਰਹੇ ਹਾਂ। ਉਹ ਸਮਾਂ ਜਦੋਂ ਹਵਾ ਵਿੱਚ ਪਿਆਰ ਦੀ ਖੁਸ਼ਬੂ ਹੈ, ਦਿਲਾਂ ਵਿੱਚ ਆਸ ਹੈ ਅਤੇ ਘਰਾਂ ਵਿੱਚ ਚਾਨਣ। ਇਹ ਉਹ ਮਹੀਨਾ ਹੈ ਜਿੱਥੇ ਅਸੀਂ ਪ੍ਰਭੂ ਯਿਸੂ ਮਸੀਹ ਦਾ ਜਨਮ ਮਨਾਉਂਦੇ ਹਾਂ, ਉਹ ਜੋ ਦੁਨੀਆ ਨੂੰ ਪਿਆਰ, ਦਇਆ ਤੇ ਮਾਫੀ ਦੀ ਅਸਲੀ ਮਤਲਬ ਸਿਖਾਉਣ ਆਏ। ਇੱਕ ਕੁਆਰੀ ਗਰਭਵਤੀ ਹੋਵੇਗੀ ਤੇ ਪੁੱਤਰ ਨੂੰ ਜਨਮ ਦੇਵੇਗੀ, ਉਸ ਦਾ ਨਾਮ ਇਮਾਨੂਏਲ ਰੱਖਿਆ ਜਾਵੇਗਾ। ਬੈਤਲਹਮ ਦੇ ਇੱਕ ਸਾਦੇ ਗੋਸ਼ਾਲੇ ਵਿੱਚ ਜਨਮੇ ਯਿਸੂ ਨੇ ਦੱਸਿਆ ਕਿ ਅਸਲੀ ਰਾਜ ਪਿਆਰ ਵਿੱਚ ਹੈ, ਨਾ ਕਿ ਤਾਕਤ ਵਿੱਚ। ਕ੍ਰਿਸਮਸ ਸਿਰਫ ਤੋਹਫ਼ਿਆਂ ਅਤੇ ਸਜਾਵਟਾਂ ਦਾ ਤਿਉਹਾਰ ਨਹੀਂ, ਸਗੋਂ ਪਿਆਰ, ਸਹਾਇਤਾ ਤੇ ਸ਼ਾਂਤੀ ਵੰਡਣ ਦਾ ਸਮਾਂ ਹੈ। ਆਓ ਅਸੀਂ ਇਸ ਦਸੰਬਰ ਕਿਸੇ ਭੁੱਖੇ ਨੂੰ ਭੋਜਨ ਦਈਏ, ਕਿਸੇ ਦੁਖੀ ਨੂੰ ਹੌਸਲਾ ਦਈਏ ਤੇ ਕਿਸੇ ਇਕੱਲੇ ਨੂੰ ਮੁਸਕਰਾਹਟ ਦਈਏ, ਕਿਉਂਕਿ ਇਹੀ ਹੈ ਯਿਸੂ ਮਸੀਹ ਦਾ ਸੱਚਾ ਸੁਨੇਹਾ। ਧੰਨਵਾਦ ਸਾਰਿਆਂ ਨੂੰ, ਜੈ ਯਿਸੂ ਮਸੀਹ ਦੀ।